ਦੇਖੋ ਤੁਸੀਂ ਕਿੱਡੇ ਕਿੱਡੇ ਬੈਰੀਕੇਡਿੰਗ ਕੀਤੇ ਹੈ ਸਰਕਾਰ ਨੇ। ਸਰਕਾਰ ਸਾਹਿਬ ਚੱਕ ਕੇ ਲਿਜਾਵੇ, ਲਾਠੀ ਚਾਰਜ ਕਰੇ, ਸਰਕਾਰ ਜੋ ਚਾਹੇ ਸਾਡੇ ਤੇ ਪਰਚੇ ਪਾਵੇ।
ਅਮਰ ਰਹੇ,
ਅੱਸੀ ਪਰਿਵਾਰ ਕਿਸਾਨ ਸ਼ਹੀਦ ਹੋ ਗਏ ਸੀ, ਉਹਨਾਂ ਦੇ ਪਰਿਵਾਰ ਤਿੰਨ ਸੌ ਛੱਬੀ ਨੂੰ ਨੌਕਰੀ ਮਿਲ ਗਈ, ਚਾਰ ਸੌ ਪਲੱਸ ਕੁਝ ਰਹਿੰਦੇ ਨੇ। ਦਿੱਲੀ ਦੀਆਂ ਤਿਆਰੀਆਂ ਦੇ ਹੋਣ ਦੇ ਬਾਵਜੂਦ ਵੀ ਅਸੀਂ ਸਾਡੇ ਤਾਂ ਪਹਿਲਾਂ ਵਾਲੇ ਸ਼ਹੀਦਾਂ ਨੂੰ ਨੌਕਰੀ ਨਹੀਂ ਮਿਲੀ ਤੇ ਸ਼ਹੀਦੀਆਂ ਤਾਂ ਦੁਬਾਰੇ ਫੇਰ ਹੋਣ ਹੋਣ ਜਾ ਰਹੀਆਂ। ਐਗਰੀਕਲਚਰ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਨਾਲ ਬਾਈਆ ਰਿਜ਼ੋਰਟ ਦੇ ਵਿੱਚ ਇਹ ਸਾਡੀ ਮੁਲਾਕਾਤ ਹੋਈ, ਪਰ ਜੇ ਮੰਤਰੀ ਚਾਹੇ ਤਾਂ ਸੈੱਲ ਫੋਨ ਹੁੰਦੇ ਆ ਡੀਸੀ ਦੇ, ਮੰਤਰੀ ਚਾਹੇ ਤਾਂ ਕਦੋਂ ਨਹੀਂ ਉਹਨਾਂ ਤੋਂ ਇਹ ਜਾਣਕਾਰੀ ਲੈ ਸਕਦਾ। ਉਹ ਮੰਤਰੀ ਜੀ ਕੋਲੇ ਇਹ ਚੀਜ਼ਾਂ ਪਈਆਂ ਨੇ, ਪਰ ਫਿਰ ਵੀ ਉਹਨੇ ਬਹਾਨਾ ਲਾਇਆ ਕਿ ਅਸੀਂ ਜਿਹੜਾ ਡੀਸੀ ਸਾਹਿਬ ਹੁਣ ਅਵੇਲੇਬਲ ਨਹੀਂ, ਅਸੀਂ ਕੱਲ੍ਹ ਨੂੰ ਰਾਬਤਾ ਕਾਇਮ ਕਰਾਂਗੇ, ਪਰ ਉਹਦੇ ਵਿੱਚ ਕੋਈ ਆਊਟਪੁੱਟ ਨਹੀਂ। ਕੱਲ੍ਹ ਦਾ ਦਿਨ ਅਸੀਂ ਟਪਾ ਕੇ ਅੱਜ ਫੇਰ ਇਸ ਰੋਡ ਤੇ ਆਏ ਹਾਂ।
ਪ੍ਰਧਾਨ ਜੀ, ਅੱਜ ਦੇ ਧਰਨੇ ਦੀ ਕਾਲ ਕਾਹਦੇ ਵਾਸਤੇ ਹੈ?
ਇਹ ਕਾਲ ਆ ਜਿਹੜੇ ਪਹਿਲਾਂ ਅੰਦੋਲਨ ਦੇ ਵਿੱਚ ਕਿਸਾਨ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰਾਂ, ਜਿਹੜੇ ਸੱਤ ਸੌ ਅੱਸੀ ਪਰਿਵਾਰ ਕਿਸਾਨ ਸ਼ਹੀਦ ਹੋ ਗਏ ਸੀ, ਉਹਨਾਂ ਦੇ ਪਰਿਵਾਰ ਤਿੰਨ ਸੌ ਛੱਬੀ ਨੂੰ ਨੌਕਰੀ ਮਿਲ ਗਈ, ਚਾਰ ਸੌ ਪਲੱਸ ਕੁਛ ਰਹਿੰਦੇ ਨੇ। ਕੁਛ ਕੋਈ ਪਚਵੰਜਾ ਸੱਠ ਬੰਦੇ ਜਿਹੜਾ ਤੇਲੰਗਾਨਾ ਸਰਕਾਰ ਨੇ ਤਿੰਨ ਲੱਖ ਰੁਪਈਆ ਮੁਆਵਜ਼ਾ ਘੋਸ਼ਿਤ ਕੀਤਾ ਸੀ, ਉਹਦੇ ਤੋਂ ਵਾਂਝੇ ਰਹਿੰਦੇ ਨੇ। ਇਹ ਉਸ ਲਈ ਹੈ ਧਰਨਾ ਕਿ ਜਿਹੜੇ ਇਹ ਜਿਹੜੇ ਪਰਿਵਾਰ ਚਾਰ ਸੌ ਤੋਂ ਪਲੱਸ ਪਰਿਵਾਰ ਨੌਕਰੀ ਵਾਲਿਆਂ ਦੇ, ਉਹਨਾਂ ਨੂੰ ਨੌਕਰੀ ਮਿਲੇ, ਔਰ ਜਿਹੜੇ ਤੇਲੰਗਾਨਾ ਸਰਕਾਰ ਦੇ ਤਿੰਨ ਲੱਖ ਰੁਪਇਆਂ ਤੋਂ ਵਾਂਝੇ ਹੈ ਪਰਿਵਾਰ, ਉਹਨਾਂ ਨੂੰ ਤਿੰਨ ਲੱਖ ਰੁਪਈਆ ਮਿਲੇ। ਇਹ ਇਸ ਬਾਬਤ ਧਰਨਾ ਹੈ। ਇਹ ਕੋਈ ਪੰਦਰਾਂ ਸੋਲਾਂ ਦਿਨਾਂ ਤੋਂ, ਸਤਾਰਾਂ ਦਿਨਾਂ ਤੋਂ ਇਹ ਚੱਲ ਰਿਹਾ ਖੁੱਡੀਆਂ ਜਿਹੜੇ ਸਾਡੇ ਕੇ ਐਗਰੀਕਲਚਰ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੇ ਗੇਟ ਦੇ ਵਿੱਚ। ਇਹ ਅਸੀਂ ਇੱਕ ਦਿਨ ਪਹਿਲਾਂ ਰੋਡ ਜਾਮ ਕੀਤਾ ਸੀ ਇੱਥੇ, ਤਾਂ ਉਸ ਦਿਨ ਸਾਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਦੋ ਦਿਨਾਂ ਨੂੰ ਅਸੀਂ ਨਾਲੇ ਤਾਂ ਪਵਾ ਦਿਆਂਗੇ ਪੈਸੇ ਜਿਹੜੇ ਤੇਲੰਗਾਨਾ ਸਰਕਾਰ ਦੇ ਤਿੰਨ ਲੱਖ ਰੁਪਈਆ, ਨਾਲੇ ਜਿਹੜੀਆਂ ਅਸੀਂ ਸਾਡੇ ਕੋਲੇ ਅਠੱਤਰ ਦੇ ਕਰੀਬ ਨਿਯੁਕਤੀਆਂ ਤਿਆਰ ਨੇ ਉਹ ਅਸੀਂ ਦੇਵਾਂਗੇ। ਤੀਹ ਤੋਂ ਪੈਂਤੀ ਜਿਹੜੀਆਂ ਹੈਗੀਆਂ ਹੋਰ ਅਸੀਂ ਜਿਹੜੀਆਂ ਮਤਲਬ ਉਹ ਤਿਆਰ ਕਰ ਰਹੇ ਹਾਂ। ਤਕਰੀਬਨ ਕੋਈ ਇੱਕ ਸੌ ਬਾਰਾਂ ਪੰਦਰਾਂ ਜਿਹੜੀਆਂ ਕਹਿੰਦੇ ਅਸੀਂ ਜਲਦੀ ਦੇ ਦਿਆਂਗੇ, ਤੇ ਜਿਹੜੀਆਂ ਹੈ ਬਾਅਦ ਦੇ ਵਿੱਚ ਰਹਿ ਗਈਆਂ ਕੋਈ ਪੌਣੇ ਤਿੰਨ ਸੌ ਦੇ ਕਰੀਬ, ਉਹ ਵੀ ਅਸੀਂ ਬਹੁਤ ਜਲਦ ਉਨੱਤੀ ਫਰਵਰੀ ਤੋਂ ਪਹਿਲਾਂ।
ਉਨੱਤੀ ਫਰਵਰੀ ਤੋਂ ਪਹਿਲਾਂ
ਇਹ ਸਾਡੀ ਬਠਿੰਡੇ ਬਾਈਆ ਰਿਸੋਰਟ ਦੇ ਵਿੱਚ ਹੋ ਮੀਟਿੰਗ ਹੋਈ ਸੀ ਮੰਤਰੀ ਜੀ ਨਾਲ, ਉਹਦੇ 'ਚ ਉਹਨਾਂ ਨੇ ਕਿਹਾ ਵੀ ਉਨੱਤੀ ਫਰਵਰੀ ਨੂੰ ਅਸੀਂ ਜਿਹੜੇ ਤਕਰੀਬਨ ਤਕਰੀਬਨ ਸਾਰੇ ਹੀ ਦੇ ਦਿਆਂਗੇ। ਸੋ ਇਹ ਅਸੀਂ ਉਸ ਦਿਨ ਇਸ ਚੀਜ਼ ਨਾਲ ਸਹਿਮਤ ਨਹੀਂ ਸੀ, ਔਰ ਅੱਜ ਵੀ ਅਸੀਂ ਇਸੇ ਕਰਕੇ ਇੱਥੇ ਬੈਠੇ ਹਾਂ। ਅਣਮਿੱਥੇ ਸਮੇਂ ਲਈ ਇਹ ਜਾਮ ਲਾਇਆ ਕਿ ਜਿੰਨੀ ਦੇਰ ਸਰਕਾਰ ਇਹ ਤੇਲੰਗਾਨਾ ਵਾਲਾ ਜਿਹੜਾ ਮੁਆਵਜ਼ਾ ਤਿੰਨ ਲੱਖ ਰੁਪਈਆ ਇਹ ਨਹੀਂ ਪਾ ਦਿੰਦੀ ਖਾਤਿਆਂ 'ਚ ਜਿਹੜੇ ਲੋਕ ਰਹਿੰਦੇ ਨੇ, ਔਰ ਜਿਹੜੀਆਂ ਨੌਕ ਨਿਯੁਕਤੀ ਪੱਤਰ ਹੈ ਇਹ ਸਰਕਾਰ ਨਹੀਂ ਦੇ ਦਿੰਦੀ, ਉਨੀ ਦੇਰ ਅਸੀਂ ਜਾਣ ਵਾਲੇ ਨਹੀਂ ਇੱਥੋਂ। ਚਾਹੇ ਸਾਨੂੰ ਸਰਕਾਰ ਦਾ ਜੋ ਵੀ ਮਤਲਬ ਹੈ ਉਹ ਉਹ ਹੱਥ ਕੰਡਾ ਅਪਣਾ ਸਕਦੀ ਹੈ, ਸਰਕਾਰ ਸਾਥ ਚੱਕ ਕੇ ਲਿਜਾਵੇ, ਲਾਠੀ ਚਾਰਜ ਕਰੇ, ਸਰਕਾਰ ਜੋ ਚਾਹੇ ਸਾਡੇ ਤੇ ਪਰਚੇ ਪਾਵੇ, ਪਰ ਅਸੀਂ ਇਹਨਾਂ ਪਰਿਵਾਰਾਂ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿਹੜੀ ਡਟ ਕੇ ਪਹਿਲੇ ਦਿਨ ਤੋਂ ਖੜੀ ਹੈ ਤੇ ਦੂਸਰੀ ਵਾਰ ਅਸੀਂ ਇਹਨਾਂ ਦੇ ਹੱਕ 'ਚ ਜਿਹੜਾ ਅੱਜ ਰੋਡ ਜਾਮ ਕਰ ਚੁੱਕੇ ਹਾਂ। ਔਰ ਇਹ ਸਾਡਾ ਦਿੱਲੀ ਦੀਆਂ ਤਿਆਰੀਆਂ ਦੇ ਹੋਣ ਦੇ ਬਾਵਜੂਦ ਵੀ ਅਸੀਂ ਇਹਨਾਂ ਪਰਿਵਾਰਾਂ ਨਾਲ, ਕਿਸਾਨਾਂ ਨਾਲ ਖੜੇ ਹਾਂ, ਕਿਉਂਕਿ ਸਾਡੇ ਤਾਂ ਪਹਿਲਾਂ ਵਾਲੇ ਸ਼ਹੀਦਾਂ ਨੂੰ ਨੌਕਰੀ ਨਹੀਂ ਮਿਲੀ ਤੇ ਸ਼ਹੀਦੀਆਂ ਤਾਂ ਦੁਬਾਰੇ ਫੇਰ ਹੋਣ ਹੋਣ ਜਾ ਰਹੀਆਂ। ਦੇਖੋ ਤੁਸੀਂ ਕਿੱਡੇ ਕਿੱਡੇ ਬੈਰੀਕੇਡਿੰਗ ਕੀਤੇ ਹੈ ਸਰਕਾਰ ਨੇ, ਪੁਲਿਸ ਛਾਉਣੀ ਦੇ ਵਿੱਚ ਡੱਬ ਵਾਲੀ ਜਿਹੜੀ ਆ ਉਹ ਬਦਲ ਰੱਖੀ ਹੈ ਸਰਕਾਰ ਨੇ, ਕਾਫੀ ਜਗ੍ਹਾ ਤੇ ਵੱਡੇ ਵੱਡੇ ਪੱਥਰ ਔਰ ਰੋਕਾਂ। ਸਰਕਾਰ ਦੇ ਜਿਹੜਾ ਪਰਜਾ ਇਹਦਾ ਤੰਤਰ ਹੈ, ਪੁਲਿਸ ਤੰਤਰ ਹੈ, ਬਿਊਰੋਕਰੇਟਸ ਹੈ, ਉਹ ਪੱਬਾਂ ਭਾਰ ਨੇ ਕਿਸਾਨਾਂ ਨੂੰ ਗੋਲੀਆਂ ਮਾਰਨ ਲਈ, ਕਿਸਾਨਾਂ ਨੂੰ ਡਰਾਉਣ ਲਈ ਪੱਬਾਂ ਭਾਰ ਨੇ। ਸੋ ਮੇਰੇ ਵੀਰੋ, ਇਹ ਇਹ ਅਸੀਂ ਉਨੀ ਦੇਰ ਇੱਥੋਂ ਨਹੀਂ ਉੱਠਣਾ। ਸਾਡਾ ਇਹ ਸਾਡੇ ਕੋਲੇ ਕੇਡਰ ਦੀ ਕੋਈ ਕਮੀ ਨਹੀਂ ਹੈ। ਜੇ ਸਰਕਾਰ ਇਹ ਸੋਚਦੀ ਹੈ ਵੀ ਇਹਨਾਂ ਨੇ ਤਾਂ ਤੇਰਾਂ ਨੂੰ ਦਿੱਲੀ ਚਲੇ ਜਾਣਾ ਹੈ, ਫਿਰ ਵੀ ਇਹ ਸਾਡਾ ਧਰਨਾ ਮੌਜੂਦ ਰਹੂਗਾ, ਇਹ ਨਹੀਂ ਅਸੀਂ ਛੱਡਾਂਗੇ। ਦਿੱਲੀ ਜਾਣ ਲਈ ਸਾਡੇ ਕੋਲੇ ਅਲੱਗ ਤੋਂ ਕੇਡਰ ਹੈ, ਬਹੁਤ ਜ਼ਿਆਦਾ ਹੈ। ਇਸ ਧਰਨੇ ਨੂੰ ਅਸੀਂ ਦਿੱਲੀ ਦੇ ਨਾਲ ਪੈਰਲਲ ਇਸ ਨੂੰ ਵੀ ਚਲਾ ਸਕਦੇ ਹਾਂ। ਸਰਕਾਰ ਇਹ ਭੁਲੇਖੇ ਕੱਢ ਦੇਵੇ ਕਿ ਇੱਥੋਂ ਅੱਜ ਜੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਹੈ ਜਿਹੜੀ, ਉਹ ਤਾਂ ਤੇਰਾਂ ਨੂੰ ਦਿੱਲੀ ਚਲੀ ਜਾਵੇਗੀ ਤੇ ਮੁੜ ਕੇ ਅਸੀਂ ਜੋ ਮਰਜ਼ੀ ਚਾਹਾਂਗੇ, ਇਹ ਭੁਲੇਖਾ ਸਰਕਾਰ ਕੱਢ ਕੱਢ ਦੇਵੇ। ਮੇਰੇ ਵੀਰੋ, ਅਸੀਂ ਜਿੰਨਾ ਚਿਰ ਇਹ ਸਾਡੇ ਸ਼ਹੀਦਾਂ ਨੂੰ ਨੌਕਰੀ ਨਹੀਂ ਮਿਲ ਜਾਂਦੀ, ਤੇਲੰਗਾਨਾ ਦਾ ਮੁਆਵਜ਼ਾ ਨਹੀਂ ਮਿਲ ਜਾਂਦਾ, ਉਨੀ ਦੇਰ ਆ ਮੋਰਚਾ ਨਹੀਂ ਛੱਡਾਂਗੇ। ਇਹ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਪ੍ਰਧਾਨ ਜੀ, ਜਿਹੜੀ ਅ, ਅੱਜ ਤੋਂ ਤਿੰਨ ਦਿਨ ਪਹਿਲਾਂ ਧਰਨਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਮੁਲਾਕਾਤ ਕਿਹਦੇ ਨਾਲ ਹੋਈ ਜਾਂ ਕਿਸੇ ਨੇ ਆਸ਼ਵਾਸਨ ਦਵਾਇਆ ਉਹਦਾ?
ਐਗਰੀਕਲਚਰ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਨਾਲ ਬਾਹੀਆ ਰਿਜ਼ੋਰਟ ਦੇ ਵਿੱਚ ਇਹ ਸਾਡੀ ਮੁਲਾਕਾਤ ਹੋਈ।
ਠੀਕ ਹੈ ਜੀ।
ਉਸ ਦਿਨ ਉਸ ਦਿਨ ਮੈਂ ਦੱਸ ਚੁੱਕਿਆ ਪਹਿਲਾਂ ਕਿ ਉਹਨਾਂ ਨੇ ਕਿਹਾ ਸੀ ਵੀ ਅੱਠ ਦਿਨਾਂ ਦਾ ਸਮਾਂ ਦਿਓ, ਅਸੀਂ ਮੁਆਵਜ਼ਾ ਪਾ ਦਿੰਨੇ ਆ, ਉਨੱਤੀ ਫਰਵਰੀ ਨੂੰ ਜਿਹੜੀਆਂ ਨਿਯੁਕਤੀ ਪੱਤਰ ਦੇ ਜਾਂਦੇ ਆ। ਪਰ ਅਸੀਂ ਉਸ ਮੀਟਿੰਗ ਨਾਲ, ਉਹਨਾਂ ਦੇ ਉਸ ਮਸ਼ਵਰੇ ਨਾਲ ਸਹਿਮਤ ਨਹੀਂ ਸੀ। ਅਸੀਂ ਉਹ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਕੱਲ ਦਿਨ ਟੱਪ ਗਿਆ ਵੀ ਮੈਂ ਡੀਸੀਆਂ ਨਾਲ ਜਿਹੜਾ ਰਾਬਤਾ ਕਾਇਮ ਕਰੂੰਗਾ, ਕਿਉਂਕਿ ਉਦੋਂ ਸ਼ਾਮ ਦੇ ਛੇ ਵੱਜ ਚੁੱਕੇ, ਸਾਢੇ ਪੰਜ ਛੇ ਵੱਜ ਚੁੱਕੇ ਸੀ, ਉਦੋਂ ਅਵੇਲੇਬਲ ਨਹੀਂ ਸੀਗੇ ਅਫਸਰ। ਪਰ ਜੇ ਮੰਤਰੀ ਚਾਹੇ ਤਾਂ ਸੈੱਲ ਫੋਨ ਹੁੰਦੇ ਆ ਡੀਸੀ ਦੇ, ਮੰਤਰੀ ਚਾਹੇ ਤਾਂ ਕਦੋਂ ਨਹੀਂ ਉਹਨਾਂ ਤੋਂ ਇਹ ਜਾਣਕਾਰੀ ਲੈ ਸਕਦਾ। ਦੂਸਰੀ ਗੱਲ, ਮੰਤਰੀ ਜੀ ਕੋਲ ਆਲਰੇਡੀ ਜਾਣਕਾਰੀ ਪਈ ਹੈ ਆਲਰੇਡੀ ਜਾਣਕਾਰੀ ਮੰਤਰੀ ਜੀ ਕੋਲੇ ਪਈ ਆ, ਉਹਦੇ ਟੇਬਲ ਤੇ ਸਾਰੀਆਂ ਚੀਜ਼ਾਂ ਪਈਆਂ ਨੇ। ਉਹਦੇ ਟੇਬਲ ਤੇ ਉਹਨੂੰ ਇਹ ਵੀ ਪਤਾ ਹੈ ਵੀ ਕਿੰਨੇ ਤੇਲੰਗਾਨਾ ਸਰਕਾਰ ਦੇ ਮੁਆਵਜ਼ੇ ਵਾਲੇ ਕਿਸਾਨ ਰਹਿੰਦੇ ਆ। ਉਹਨੂੰ ਇਹ ਵੀ ਪਤਾ ਹੈ ਵੀ ਕਿੰਨੇ ਜਿਹੜੇ ਹੈ ਤੇਰਾ ਨੌਕਰੀ ਤੋਂ ਰਹਿੰਦੇ ਆ। ਈਵਨ ਕਿ ਮੰਤਰੀ ਜੀ ਨੂੰ ਇਹ ਵੀ ਪਤਾ ਹੈ ਵੀ ਇਹਨਾਂ ਘਰਾਂ ਦੇ ਜਿਹੜੇ ਚਿਰਾਗ ਹੈ, ਜਿਹੜੇ ਨੌਜਵਾਨ ਉਪਜੀਵਕਾ ਕਮਾਉਣ ਵਾਲੇ ਬੰਦੇ ਆ, ਉਹ ਚਲੇ ਗਏ ਤੇ ਇਹਨਾਂ ਘਰਾਂ ਦੇ ਵਿੱਚ ਜਾਂ ਤਾਂ ਔਰਤਾਂ ਰਹਿ ਗਈਆਂ ਜਾਂ ਛੋਟੇ ਬੱਚੇ ਰਹਿ ਗਏ, ਕਿਉਂਕਿ ਉਹਦੇ ਵਿੱਚ ਸਾਰੀ ਇਹ ਜਾਣਕਾਰੀ ਮੈਂਸ਼ਨ ਹੁੰਦੀ ਹੈ। ਜੋ ਅਸੀਂ ਇਹ ਇਹ ਤਰਸ ਦੇ ਆਧਾਰ ਤੇ ਪਾਲਿਸੀ ਬਣੀ ਹੈ, ਉਹਦੇ 'ਚ ਇਹ ਜਾਣਕਾਰੀ ਮੈਂਸ਼ਨ ਹੁੰਦੀ ਹੈ। ਆਲਰੇਡੀ ਹਰ ਇੱਕ ਉਹ ਮੰਤਰੀ ਜੀ ਕੋਲੇ ਇਹ ਚੀਜ਼ਾਂ ਪਈਆਂ ਨੇ, ਪਰ ਫਿਰ ਵੀ ਉਹਨੇ ਬਹਾਨਾ ਲਾਇਆ ਕਿ ਅਸੀਂ ਜਿਹੜਾ ਡੀਸੀ ਸਾਹਿਬ ਹੁਣ ਅਵੇਲੇਬਲ ਨਹੀਂ, ਅਸੀਂ ਕੱਲ੍ਹ ਨੂੰ ਰਾਬਤਾ ਕਾਇਮ ਕਰਾਂਗੇ, ਪਰ ਉਹਦੇ ਵਿੱਚ ਕੋਈ ਆਊਟਪੁੱਟ ਨਹੀਂ। ਕੱਲ੍ਹ ਦਾ ਦਿਨ ਅਸੀਂ ਟਪਾ ਕੇ ਅੱਜ ਫੇਰ ਇਸ ਰੋਡ ਤੇ ਆਏ ਹੈ। ਇਹ ਧੱਕੇ ਖਾਣ ਲਈ ਸਾਨੂੰ ਸਰਕਾਰ ਨੇ ਮਜਬੂਰ ਕੀਤਾ ਹੈ। ਇਹ ਸਰਕਾਰ ਲਈ ਬਹੁਤ ਮਾੜੀ ਗੱਲ ਹੈ ਔਰ ਸਰਕਾਰ ਲਈ ਇਹ ਕਲੰਕ ਵੀ ਹੈ। ਉਹ ਸਰਕਾਰ ਲਈ ਕਲੰਕ ਹੈ ਜਿਹੜੀ ਸਰਕਾਰ ਇਹ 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 ਸੋਚਦੀ ਹੈ ਕਿ ਅਸੀਂ ਸ਼ਹੀਦਾਂ ਦੇ ਜਾ ਕੇ ਸਹੁੰ ਚੱਕੀ, ਭਗਤ ਸਿੰਘ ਰਾਜਗੁਰੂ ਦੇ ਸਥਾਨ ਤੇ ਜਾ ਕੇ ਖਟਕੜ ਕਲਾਂ ਜਿਹੜਾ ਮੁੱਖ ਮੰਤਰੀ ਸਹੁੰ ਚੁੱਕਦਾ ਹੈ ਤੇ ਉਹ ਇੱਕ ਕਿਸਾਨੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਲਮਕਾ ਰਿਹਾ ਹੈ। ਈਵਨ ਕਿ ਇਦੋਂ ਮਾੜੀ ਗੱਲ ਕੀ ਹੋਊਗੀ ਕਿ ਗਵਾਂਢੀ ਸਰਕਾਰ ਤੇਲੰਗਾਨਾ ਨੇ ਇਹਨਾਂ ਨੂੰ ਮੁਆਵਜ਼ਾ ਭੇਜ ਦਿੱਤਾ, ਇਹਨਾਂ ਨੇ ਕਿਤੇ ਪੈਸੇ ਹੋਰ ਵਰਤ ਕੇ ਸਾਡੇ ਕਿਸਾਨਾਂ ਨੂੰ ਖੱਜਲ ਖੁਆਰ ਕੀਤਾ ਹੈ। ਦੇਖੋ ਇਹ ਕਿਸ ਤਰ੍ਹਾਂ ਦੀਆਂ ਸਰਕਾਰਾਂ ਹੈ ਤੇ ਕਿਹੜੇ ਇਹਨਾਂ ਦੇ ਵਾਅਦੇ ਹੈ। ਇਸੇ ਕਰਕੇ ਸੜਕਾਂ ਨੂੰ ਸੜਕਾਂ ਤੇ ਆਉਣ ਨੂੰ ਲੋਕ ਮਜਬੂਰ ਹੁੰਦੇ ਆ, ਪ੍ਰੋਟੈਸਟ ਲਈ ਮਜਬੂਰ ਹੁੰਦੇ ਆ। ਸਾਡਾ ਸ਼ਾਂਤਮਈ ਪ੍ਰਦਰਸ਼ਨ ਹੈ, ਉੱਥੇ ਵੀ ਸੋਲਾਂ ਸਤਾਰਾਂ ਦਿਨਾਂ ਤੋਂ ਚੱਲ ਰਿਹਾ, ਇੱਥੇ ਵੀ ਸ਼ਾਂਤਮਈ ਪ੍ਰਦਰਸ਼ਨ ਅਸੀਂ ਚਾਲੂ ਰਹੇਗਾ। ਅਸੀਂ ਇਹਨਾਂ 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 ਪਰਿਵਾਰਾਂ ਨੂੰ ਜਿਹੜੀਆਂ ਨੌਕਰੀਆਂ ਦਵਾ ਕੇ, ਮੁਆਵਜ਼ਾ ਦਵਾ ਕੇ ਫੇਰ ਉੱਠਾਂਗੇ। ਸਰਕਾਰ ਆਪਦੇ ਭੁਲੇਖੇ ਚੋਂ ਬਾਹਰ ਆਵੇ, ਇਹ ਹੁਣ ਸਰਕਾਰ ਨੇ ਦੇਖਣਾ ਉਹ ਕਿੰਨੀ ਛੇਤੀ ਇਹ ਸਾਡਾ ਕਿੰਨੀ ਛੇਤੀ ਸਾਡੇ ਨਾਲ ਰਾਬਤਾ ਕਾਇਮ ਕਰਦੀ ਹੈ, ਕਿੰਨੀ ਛੇਤੀ ਇਹਨਾਂ ਸਰ ਕਿਸਾਨਾਂ ਦਾ ਮਸਲਾ ਹੱਲ ਕਰਦੀ ਹੈ।
ਅਸੀਂ ਇਨਸਾਫ ਦਵਾ ਕੇ ਰਵਾਂਗੇ, ਗੱਲ ਮੁੱਕੀ।
ਪ੍ਰਧਾਨ ਜੀ, ਕਿੰਨੇ ਜ਼ਿਲ੍ਹਿਆਂ ਦੇ ਇੱਥੇ ਨੁਮਾਇੰਦੇ ਨੇ ਜੀ?
ਟੋਟਲ ਸਾਰੇ ਜ਼ਿਲ੍ਹਿਆਂ ਦੇ।
ਪੂਰੇ ਪੰਜਾਬ ਤੋਂ ਹੀ ਹੈ।
ਪੂਰੇ ਪੰਜਾਬ ਚੋਂ ਜਿਹੜੇ ਕਿਸਾਨ ਸ਼ਹੀਦ ਪਰਿਵਾਰ ਨੇ ਉਹ ਪੂਰੇ ਪੰਜਾਬ ਚੋਂ ਨੇ, ਪਰ ਸਾਡੀ ਜਿਹੜੀ ਅੱਜ ਇਕੱਲੇ ਮੁਕਤਸਰ ਜ਼ਿਲ੍ਹੇ ਦੀ ਕਾਲ ਸੀ, ਉਹਦੇ ਵਿੱਚ ਵੀ ਸਾਡੀਆਂ ਤਿਆਰੀਆਂ ਚੱਲ ਰਹੀਆਂ। ਇੱਥੇ ਸਾਡਾ ਫਿਲਹਾਲ ਲੰਬੀ ਬਲਾਕ ਬੈਠਾ ਹੈ, ਲੰਬੀ ਬਲਾਕ ਬੈਠਾ, ਸਾਡੀਆਂ ਤਿਆਰੀਆਂ ਦਿੱਲੀ ਦੀਆਂ ਚੱਲ ਰਹੀਆਂ। ਜਦੋਂ ਸਾਨੂੰ ਇਸ ਨੂੰ ਮਤਲਬ ਵੱਡਾ ਕਰਨ ਦੀ ਲੋੜ ਪਈ, ਸਾਨੂੰ ਦੋ ਢਾਈ ਘੰਟਿਆਂ ਦਾ ਸਮਾਂ ਚਾਹੀਦਾ। ਇਹ ਤਾਂ ਕਿਲੋਮੀਟਰਾਂ ਦੇ ਹਿਸਾਬ ਨਾਲ ਇੱਥੇ ਜਾਮ ਲੱਗ ਜਾਣਾ। ਇਹ ਇਹ ਮਤਲਬ ਇਹ ਮਤ ਸੋਚੇ ਸਰਕਾਰ ਕਿ ਵੀ ਇੱਥੇ ਕਿੰਨੇ ਜ਼ਿਲ੍ਹੇ ਹੈ, ਕੀ ਹੈ ਕੀ ਨਹੀਂ। ਸਾਡਾ ਜਿਹੜਾ ਇਹ ਕੇਡਰ ਹੈ, ਇੱਕ ਇਸ਼ਾਰੇ ਤੇ ਜਗਜੀਤ ਸਿੰਘ ਜੀ ਡੱਲੇਵਾਲ, ਕਾਕਾ ਸਿੰਘ ਜੀ ਕੋਟੜਾ, ਉਹਨਾਂ ਦੇ ਇੱਕ ਇਸ਼ਾਰੇ ਤੇ ਲੱਖਾਂ ਕਿਸਾਨ ਇਹਨਾਂ ਸੜਕਾਂ ਤੇ ਆ ਕੇ ਬੈਠ ਜਾਣਗੇ ਔਰ ਇਹਨਾਂ ਇਹਨਾਂ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਿਵਾਉਣ ਲਈ ਸਾਰੀ ਸਾਰੀ ਸਾਡੀ ਸਿੱਧੂਪੁਰ ਜਥੇਬੰਦੀ ਤਤਪਰ ਹੈ ਔਰ ਇਹਨਾਂ ਦੇ ਨਾਲ ਖੜ੍ਹੇ ਹਾਂ ਤੇ ਖੜ੍ਹੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।